ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੁੱਚ ਤੇ ਭਿੱਟ। ਜਦੋਂ ਸਾਰੇ ਹੀ ਯਾਤਰੂ ਗੁਰੂ ਜੀ ਦੇ ਚਰਨੀਂ ਆ ਲੱਗੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ, ਇਹ ਸਾਰੇ ਰਸਮੋ ਰਿਵਾਜ ਅਤੇ ਵਹਿਮ ਭਰਮ ਕੇਵਲ ਫਜ਼ੂਲ ਹੀ ਨਹੀਂ ਬਲਕਿ ਹਾਨੀਕਾਰਕ ਵੀ ਹਨ। ਇਹਨਾਂ ਤੀਰਥਾਂ ਦੇ ਇਸ਼ਨਾਨ ਕਰਨ ਜਾਂ ਪੁੰਨਦਾਨ ਕਰਨ ਨਾਲ ਪ੍ਰਭੂ ਨਹੀਂ ਮਿਲਦਾ। ਜਿਹੜੇ ਮਨੁੱਖ ਪ੍ਰਭੂ ਨੂੰ ਹਰ ਵੇਲੇ ਆਪਣੇ ਹਾਜ਼ਰ ਨਾਜ਼ਰ ਸਮਝਦੇ ਹੋਏ ਸੱਚੀ ਤੇ ਸੁੱਚੀ ਕਿਰਤ ਕਰਦੇ ਹਨ, ਉਹ ਸਹਿਜ ਸੁਭਾਵ ਹੀ ਪ੍ਰਭੂ ਨੂੰ ਪਾ ਲੈਂਦੇ ਹਨ। ਗੁਰੂ ਜੀ ਉਹਨਾਂ ਯਾਤਰੂਆਂ ਨੂੰ ਉਪਦੇਸ਼ ਦੇ ਕੇ ਜਦ ਆਪਣੀ ਰਿਹਾਇਸ਼ ਵਾਲੀ ਥਾਂ ਵੱਲ ਆਏ ਤਾਂ ਉਹਨਾਂ ਵੇਖਿਆ ਕਿ ਇੱਕ ਬ੍ਰਾਹਮਣ ਮੱਥੇ ਉੱਤੇ ਟਿੱਕਾ ਲਾਈ, ਗਲ ਜਨੇਊ ਪਾਈ ਅਤੇ ਧੋਤੀ ਬੰਨ੍ਹ ਕੇ ਭੋਜਨ ਤਿਆਰ ਕਰ ਰਿਹਾ ਸੀ। ਉਸਨੇ ਆਪਣੇ ਚੌਂਕੇ ਦੇ ਚਾਰ ਚੁਫੇਰੇ ਲੀਕ ਮਾਰੀ ਹੋਈ ਸੀ। ਗੁਰੂ ਜੀ ਨੇ ਸੋਚਿਆ ਕਿ ਇਸ ਬ੍ਰਾਹਮਣ ਦੀ ਸੁੱਚ ਭਿੱਟ ਦਾ ਨਿਸਤਾਰਾ ਕਰਨਾ ਚਾਹੀਦਾ ਹੈ। ਉਹ ਆਪਣਾ ਸਮਾਨ ਆਪਣੇ ਥਾਂ ਰੱਖ ਕੇ ਸਹਿਜ ਸੁਭਾਅ ਹੀ ਉਸ ਬ੍ਰਾਹਮਣ ਦੇ ਚੌਂਕੇ ਵਿੱਚ ਦਾਖਲ ਹੋ ਗਏ ਤੇ ਕਹਿਣ ਲੱਗੇ, ਪੰਡਿਤ ਜੀ, ਮੈਨੂੰ ਵੀ ਇੱਕ ਬਲਦਾ ਕੋਲਾ ਦੇਵੋ, ਮੈਂ ਵੀ ਰਸੋਈ ਤਿਆਰ ਕਰ ਲਵਾਂ। ਜਦੋਂ ਬ੍ਰਾਹਮਣ ਨੇ ਗੁਰੂ ਜੀ ਨੂੰ ਆਪਣੇ ਚੌਂਕੇ ਅੰਦਰ ਵੇਖਿਆ ਤਾਂ ਉਹ ਵੀ ਕੋਲੇ ਵਾਂਗ ਮੱਚ ਉੱਠਿਆ ਅਤੇ ਚੀਕਦਾ ਹੋਇਆ ਬੋਲਿਆ, ਕੌਣ ਏ ਤੂੰ? ਮੇਰਾ ਚੌਂਕਾ ਭਿੱਟ ਦਿੱਤਾ ਹੈ, ਮੇਰੀ ਸਾਰੀ ਸਮੱਗਰੀ ਭਿੱਟੀ ਗਈ ਹੈ, ਮੇਰੀ ਇੰਨੀ ਮਿਹਨਤ ਬੇਕਾਰ ਗਈ ਹੈ। ਮੈਂ ਪਹਿਲਾਂ ਪੋਚਾ ਫੇਰਿਆ, ਫਿਰ ਲਕੀਰ ਮਾਰ ਕੇ ਲੱਕੜਾਂ ਨੂੰ ਧੋਤਾ ਅਤੇ ਸੁਕਾਇਆ, ਫਿਰ ਸਾਰੇ ਬਰਤਨ ਧੋ ਮਾਂਜ ਕੇ ਰੱਖੇ ਅਤੇ ਬਾਅਦ ਵਿੱਚ ਆਪ ਇਸ਼ਨਾਨ ਕਰਕੇ ਸੁੱਚਾ ਹੋ ਕੇ ਰਸੋਈ ਤਿਆਰ ਕੀਤੀ ਸੀ, ਪਰ ਤੂੰ ਭਿੱਟ ਕੇ ਸਭ ਕੁਝ ਨਸ਼ਟ ਕਰ ਦਿੱਤਾ ਏ। ਨਿਕਲ ਜਾ ਮੇਰੇ ਚੌਂਕੇ ਵਿੱਚੋਂ ਕਿ ਇਸ ਤੋਂ ਪਹਿਲਾਂ ਮੈਂ ਬਲਦਾ ਕੋਲਾ ਤੇਰੇ ਸਿਰ ਤੇ ਮਾਰਾਂ। ਗੁਰੂ ਜੀ ਉਸ ਦੀ ਇਹ ਭੜਕਾਹਟ ਸੁਣ ਕੇ ਬੜੇ ਸ਼ਾਂਤਮਈ ਲਹਿਜੇ ਵਿੱਚ ਬੋਲੇ, ਪੰਡਿਤ ਜੀ, ਧੀਰਜ ਕਰੋ, ਮੈਂ ਤਾਂ ਕੇਵਲ ਇੱਕ ਬਲਦਾ ਕੋਲਾ ਮੰਗਿਆ ਸੀ ਤਾਂ ਕਿ ਮੈਂ ਵੀ ਰਸੋਈ ਕਰ ਲਵਾਂ। ਤੁਸੀਂ ਤਾਂ ਇੰਨੇ ਧਰਮੀ, ਦਾਨੀ ਅਤੇ ਪਰਉਪਕਾਰੀ ਜੀਵ ਹੋ, ਇੱਕ ਕੋਲਾ ਦੇਣ ਦੇ ਬਦਲੇ ਕੋਲੇ ਵਾਂਗ ਮੱਚ ਉੱਠੇ ਹੋ। ਮੈਂ ਤੁਹਾਡਾ ਕੀ ਭਿੱਟ ਦਿੱਤਾ? ਮੈਂ ਤਾਂ ਤੁਹਾਡੀ ਕਿਸੇ ਵਸਤੂ ਜਾਂ ਸਮੱਗਰੀ ਨੂੰ ਹੱਥ ਤੱਕ ਵੀ ਨਹੀਂ ਲਾਇਆ। ਕੀ ਇੱਕ ਇਨਸਾਨ ਦੇ ਨੇੜੇ ਆਉਣ ਨਾਲ ਹੀ ਸਭ ਕੁਝ ਭਿੱਟਿਆ ਜਾਂਦਾ ਹੈ? ਬ੍ਰਾਹਮਣ ਹੋਰ ਕ੍ਰੋਧ ਵਿੱਚ ਆ ਕੇ ਬੋਲਿਆ, ਕੀ ਮੈਂ ਡੂਮਾਂ, ਕਸਾਈਆਂ ਅਤੇ ਚੰਡਾਲਾਂ ਨੂੰ ਆਪਣੇ ਚੌਂਕੇ ਵਿੱਚ ਦਾਖਲ ਹੋਣ ਦਿਆ ਕਰਾਂ? ਕੀ ਮੈਂ ਤੁਹਾਡੇ ਵਰਗੇ ਬੰਦਿਆਂ ਦੀ ਖਾਤਰ ਆਪਣਾ ਜਨਮ ਭ੍ਰਿਸ਼ਟ ਕਰ ਲਵਾਂ? ਇੱਕ ਉੱਚੀ ਜਾਤ ਦਾ ਸਰਸਵਤੀ ਬ੍ਰਾਹਮਣ ਆਪਣਾ ਧਰਮ ਗਵਾ ਲਵੇ?
ਇਹ ਸੁਣ ਕੇ ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਕੀ ਤੁਸੀਂ ਸਮਝਦੇ ਹੋ ਕਿ ਤੁਸੀਂ ਇਸ ਸਮੇਂ ਚੌਂਕੇ ਵਿੱਚ ਇਕੱਲੇ ਬੈਠੇ ਹੋ ਅਤੇ ਸੁੱਚੇ ਹੋ? ਮੈਂ ਤਾਂ ਇਹ ਵੇਖ ਰਿਹਾ ਹਾਂ ਕਿ ਤੁਹਾਡੇ ਨਾਲ ਨੀਚ ਤੋਂ ਨੀਚ ਜਾਤ ਦੇ ਚਾਰ ਵਿਅਕਤੀ ਵੀ ਬੈਠੇ ਹਨ। ਬ੍ਰਾਹਮਣ ਗੁਰੂ ਜੀ ਦੀ ਇਹ ਗੱਲ ਸੁਣ ਕੇ ਬੌਂਦਲ ਗਿਆ, ਤੁਰੰਤ ਬੋਲਿਆ, ਮੈਂ ਤਾਂ ਇੱਥੇ ਇਕੱਲਾ ਹਾਂ, ਚਾਰ ਅਜਿਹੇ ਨੀਚ ਮੇਰੇ ਪਾਸ ਕਿਹੜੇ ਬੈਠੇ ਹਨ, ਮੈਨੂੰ ਤਾਂ ਕੋਈ ਦਿਸਦਾ ਨਹੀਂ। ਗੁਰੂ ਜੀ ਨੇ ਉੱਤਰ ਦਿੱਤਾ, ਇਹੋ ਤਾਂ ਰਹੱਸ ਹੈ ਕਿ ਤੁਹਾਡੀਆਂ ਅੱਖਾਂ ਅੱਗੇ ਅਗਿਆਨਤਾ ਦਾ ਪਰਦਾ ਆਇਆ ਹੈ, ਜਿਹੜਾ ਤੁਹਾਨੂੰ ਕੁਝ ਵੇਖਣ ਨਹੀਂ ਦਿੰਦਾ। ਇਹਨਾਂ ਚਾਰ ਨੀਚਾਂ ਬਾਰੇ ਮੈਂ ਜਾਣਦਾ ਹਾਂ। ਭੈੜੀ ਬੁੱਧੀ, ਜਿਸ ਕਾਰਨ ਅਸੀਂ ਭੈੜੇ ਕੰਮ ਕਰਦੇ ਹਾਂ, ਨੀਚ ਡੂਮਣੀ ਹੈ। ਜ਼ਬਰ ਜ਼ੁਲਮ ਕਸਾਇਣ ਹੈ। ਹੋਰਨਾਂ ਦੀ ਨਿੰਦਾ ਕਰਨੀ ਅਤੇ ਪਾਪਾਂ ਦੀ ਮੈਲ ਇਕੱਠੀ ਕਰਕੇ ਖਿਲਾਰਨ ਵਾਲੀ ਚੂਹੜੀ ਹੈ। ਚੌਥਾ ਕ੍ਰੋਧ, ਜਿਹੜਾ ਤੁਹਾਡੇ ਵਿੱਚ ਹੁਣੇ ਭਾਂਬੜ ਵਾਂਗ ਮਚਿਆ ਹੈ, ਚੰਡਾਲ ਹੈ। ਹੇ ਪੰਡਿਤ ਜੀ, ਇਹ ਚਾਰੇ ਪਿੱਟਣ ਵਾਲੇ ਨੀਚ ਤੁਹਾਡੇ ਅੰਦਰ ਹਨ, ਫਿਰ ਤੁਸੀਂ ਕਿਵੇਂ ਸੁੱਚੇ ਹੋਏ? ਬ੍ਰਾਹਮਣ ਨੂੰ ਸਮਝ ਪੈ ਗਈ ਤੇ ਉਸ ਗੁਰੂ ਜੀ ਤੋਂ ਖਿਮਾ ਮੰਗੀ। ਉਹ ਜਿਸ ਵਹਿਮ ਵਿੱਚ ਜਕੜਿਆ ਸੀ, ਉਸ ਤੋਂ ਆਜ਼ਾਦ ਹੋ ਗਿਆ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਏ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।